ਭਾਰੀ ਮੀਂਹ, ਤੇਜ਼ ਹਵਾਵਾਂ, ਤੂਫਾਨ, ਚੱਕਰਵਰਤੀ ਵਰਗੀਆਂ ਤਸਵੀਰਾਂ ਤੁਸੀਂ ਅਨੇਕਾਂ ਦੇਖੀਆਂ ਤੇ ਇਸ ਦੇ ਨਾਲ ਕਿੰਨੀ ਕੁ ਤਬਾਹੀ ਹੋਈ, ਇਹ ਵੀ ਤੁਸੀਂ ਖੌਫਨਾਕ ਮੰਜ਼ਰ ਦੀਆਂ ਤਸਵੀਰਾਂ ਹੁਣ ਤੱਕ ਕਈ ਵਾਰ ਸੋਸ਼ਲ ਮੀਡੀਆ ਦੇ ਉੱਤੇ ਦੇਖੀਆਂ ਹੋਣਗੀਆਂ। ਪਰ ਜਿਹੜਾ ਅਸੀਂ ਤੁਹਾਨੂੰ ਮੰਜ਼ਰ ਦਿਖਾਉਣ ਜਾ ਰਹੇ ਹਾਂ, ਇਸ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ, ਜਿੱਥੇ ਕਿ ਇੱਕ ਖਤਰਨਾਕ ਸੈਲਫ ਕਲਾਊਡ ਦੇਖਿਆ। ਆਖਰ ਤੁਸੀਂ ਸੋਚਦੇ ਹੋਵੋਗੇ ਕਿ ਇਸ ਦੇ ਨਾਲ ਕੀ ਹੋ ਜਾਵੇਗਾ, ਤਾਂ ਦੱਸ ਦਈਏ ਕਿ ਇਸ ਦੇ ਨਾਲ ਪਲਾਂ ਦੇ ਵਿੱਚ ਪੂਰਾ ਸ਼ਹਿਰ ਕਾਲਾ ਕਾਲਾ ਨਜ਼ਰ ਆਉਣ ਲੱਗਿਆ, ਜਿਸ ਨੂੰ ਵੀਡੀਓ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਨਾਲ ਨਾਲ ਸਕਰੀਨ ਤੇ ਤੁਸੀਂ ਵੀਡੀਓ ਵੀ ਦੇਖ ਰਹੇ ਹੋ ਤੇ ਤੁਹਾਨੂੰ ਇਸ ਪੂਰੇ ਮਾਮਲੇ ਦੀ ਜਾਣਕਾਰੀ ਵੀ ਸਾਂਝੀ ਕਰ ਦਈਏ। ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ ਡੀਸੀ ਅਤੇ ਇਸ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਇੱਕ ਭਿਆਨਕ ਮੌਸਮ ਦਾ ਦ੍ਰਿਸ਼ ਦੇਖਣ ਨੂੰ ਮਿਲਿਆ, ਜਦੋਂ ਅਸਮਾਨ ਦੇ ਵਿੱਚ ਇੱਕ ਬਹੁਤ ਵੱਡਾ ਤੇ ਡਰਾਉਣਾ ਸੈਲਫ ਬੱਦਲ ਦੇਖਿਆ ਗਿਆ। ਇਸ ਦਾ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ, ਜੋ ਮੈਰੀਲੈਂਡ ਦੇ ਵਿੱਚ ਰਿਕਾਰਡ ਕੀਤਾ ਗਿਆ ਸੀ, ਜਿੱਥੋਂ ਇਹ ਬੱਦਲ ਵਾਸ਼ਿੰਗਟਨ ਵੱਲ ਵਧਦੇ ਦਿਖਾਈ ਦੇ ਰਹੇ ਨੇ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਿਵੇਂ ਹੀ ਅਸਮਾਨ ਤੇ ਕਾਲੇ ਬੱਦਲ ਛਾ ਗਏ, ਪੂਰਾ ਇਲਾਕਾ ਹਨੇਰੇ ਦੇ ਵਿੱਚ ਡੁੱਬ ਗਿਆ। ਇਸ ਵੀਡੀਓ ਨੂੰ ਸੋਸ਼ਲ ਮੀਡੀਆ ਪਲੇਟਫਾਰਮ X ਤੇ ਸਾਂਝਾ ਕਰਦੇ ਹੋਏ ਇੱਕ ਯੂਜ਼ਰ ਨੇ ਲਿਖਿਆ ਕਿ ਜਦੋਂ ਵਾਸ਼ਿੰਗਟਨ ਡੀਸੀ ਦੇ ਵਿੱਚ ਤੂਫਾਨ, ਹੜ੍ਹ ਅਤੇ ਤੂਫਾਨ ਦੀ ਚੇਤਾਵਨੀ ਸੀ, ਤਾਂ ਇਹ ਸੈਲਫ ਕਲਾਊਡ ਬੋਬੀ ਅਤੇ ਮੈਰੀਲੈਂਡ ਦੇ ਵਿੱਚ ਦਿਖਾਈ ਦਿੱਤਾ। ਵਾਸ਼ਿੰਗਟਨ ਪੋਸਟ ਦੇ ਅਨੁਸਾਰ ਜਿਸ ਸਮੇਂ ਇਹ ਸੈਲਫ ਬੱਦਲ ਅਸਮਾਨ ਦੇ ਵਿੱਚ ਦੇਖੇ ਗਏ, ਉਸ ਸਮੇਂ ਪੂਰੇ ਖੇਤਰ ਦੇ ਵਿੱਚ ਤੇਜ਼ ਤੂਫਾਨ, ਬਵੰਡਰ ਅਤੇ ਅਚਾਨਕ ਹੜ੍ਹਾਂ ਦੀ ਚੇਤਾਵਨੀ ਜਾਰੀ ਕੀਤੀ ਗਈ ਸੀ। ਹਾਲਾਂਕਿ ਇੱਕ ਤੇਜ਼ ਤੂਫਾਨ ਵਾਸ਼ਿੰਗਟਨ ਡੀਸੀ ਦੇ ਪੂਰਬ ਵੱਲ ਲੰਘਿਆ, ਪਰ ਭਾਰੀ ਮੀਂਹ ਅਤੇ ਹੜ੍ਹ ਦਾ ਖਤਰਾ ਰਾਤ ਤੱਕ ਬਣਿਆ ਰਿਹਾ। ਮੌਸਮ ਵਿਗਿਆਨੀਆਂ ਦੇ ਅਨੁਸਾਰ ਸੈਲਫ ਬੱਦਲ ਅਕਸਰ ਇੱਕ ਵੱਡੇ ਤੂਫਾਨ ਦੇ ਨੇੜੇ ਆਉਣ ਦਾ ਸੰਕੇਤ ਹੁੰਦੇ ਨੇ। ਇਹ ਬੱਦਲ ਗਰਜ, ਬਿਜਲੀ, ਤੇਜ਼ ਹਵਾਵਾਂ ਅਤੇ ਭਾਰੀ ਮੀਂਹ ਦੇ ਨਾਲ ਪ੍ਰਗਟ ਹੁੰਦੇ ਨੇ। ਭਾਵੇਂ ਇੱਕ ਸੈਲਫ ਕਲਾਊਡ ਆਪਣੇ ਆਪ ਦੇ ਵਿੱਚ ਇੱਕ ਬਵੰਡਰ ਨਹੀਂ ਹੈ, ਪਰ ਇਸ ਦੀ ਦਿੱਖ ਹੋਰ ਵੀ ਬਦਤਰ ਮੌਸਮ ਦਾ ਕਾਰਨ ਬਣ ਸਕਦੀ ਹੈ। Haqeeqat TV Punjabi ਲਈ ਬਿਊਰੋ ਰਿਪੋਰਟ।